ਸੁਖਬੀਰ ਸਿੰਘ ਬਾਦਲ ਦੇ ਉੱਤੇ ਅੱਜ ਤੜਕਸਾਰ ਗੋਲੀ ਚਲਾਈ ਗਈ। ਹਾਲਾਂਕਿ ਉਹ ਗੋਲੀ ਉਹਨਾਂ ਨੂੰ ਨਹੀਂ ਲੱਗੀ, ਪਰ ਗੋਲੀ ਚੱਲੀ ਔਰ ਉਹ ਗੋਲੀ ਜਿਹੜੀ ਆ ਉਹ ਜਾ ਕੇ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਇੱਕ ਦੀਵਾਰ ਦੇ ਉੱਤੇ ਜਾ ਲੱਗੀ। ਉਸ ਤੋਂ ਬਾਅਦ ਗੋਲੀ ਚਲਾਉਣ ਵਾਲੇ ਯਾਨੀ ਕਿ ਨਰੈਣ ਸਿੰਘ ਚੌੜਾ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹ ਸਾਰੀਆਂ ਚੀਜ਼ਾਂ ਹੁਣ ਤੱਕ ਟੀਵੀ ਤੇ ਚੱਲਦੀਆਂ ਪਈਆਂ, ਨਿਊਜ਼ ਚੈਨਲਸ ਤੇ ਚੱਲਦੀਆਂ ਪਈਆਂ, ਸਾਰੇ ਅਸੀਂ ਦੇਖ ਰਹੇ ਹਾਂ, ਪਰ ਇਹਦੇ ਕਾਰਨ ਕੀ ਰਹੇ ਨੇ, ਇਸ ਮਾਮਲੇ ਦੇ ਪਿੱਛੇ ਕੀ ਹੈ, ਤਹਿ ਤੱਕ ਜਾਣ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਆਵਾਜ਼ ਕੌਮ ਜਥੇਬੰਦੀ ਦੇ ਮੁੱਖ ਸਲਾਹਕਾਰ ਭਾਈ ਹਰਜਿੰਦਰ ਸਿੰਘ ਜਿੰਦਾ ਮੌਜੂਦ ਨੇ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਸ਼ੁਕਰ ਹੈ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਅੱਜ ਜਿਹੜੀ ਸਿਚੁਏਸ਼ਨ ਵਾਪਰੀ ਹੈ, ਅਜੇ ਅਸੀਂ ਕੱਲ੍ਹ ਤੱਕ ਗੱਲ ਕਰ ਰਹੇ ਸੀ ਕਿ ਤਨਖਾਹ ਲੱਗੀ ਹੈ, ਨਿਭਾ ਰਹੇ ਨੇ, ਅੱਜ ਅਚਾਨਕ ਗੋਲੀ ਚੱਲ ਗਈ। ਮੈਂ ਇੱਥੋਂ ਹੀ ਸ਼ੁਰੂ ਕਰਾਂਗਾ, ਕਿਵੇਂ ਦੇਖਦੇ ਹੋ ਅੱਜ ਦੀ ਸਿਚੁਏਸ਼ਨ?
ਜਿਹੜੀ ਇਹ ਸੁਖਬੀਰ ਬਾਦਲ ਦੇ ਉੱਤੇ ਅੱਜ ਸਵੇਰੇ ਸਵੇਰੇ ਜਿਹੜੀ ਗੋਲੀ ਚੱਲਣ ਦੀ ਖਬਰ ਆਈ ਨਾ, ਤੇ ਹਜੇ ਕਿਸੇ ਦੇ ਮੂੰਹ 'ਚ ਹੀ ਇੰਨੀ ਗੱਲ ਹੁੰਦੀ ਸੀਗੀ ਕਿ ਸੁਖਬੀਰ ਬਾਦਲ ਨੂੰ ਅੱਜ ਕਿਸੇ ਨੇ ਗੋਲੀ ਮਾਰੀ ਹੈ, ਤੇ ਅਗਲੀ ਗੱਲ ਜਦੋਂ ਕਹਿੰਦਾ ਸੀ ਨਾ ਕਿ ਉਹ ਗੋਲੀ ਤੋਂ ਬਚ ਗਿਆ, ਤੇ ਉਦੋਂ ਹੀ ਮਤਲਬ ਜਿਹੜਾ ਅੱਧਾ ਕੁ ਮਾਹੌਲ ਸੀਗਾ ਉਹ ਠੰਡਾ ਪੈ ਜਾਂਦਾ ਸੀ। ਤੇ ਹੁੰਦਾ ਇਹ ਆਮ ਗੱਲ ਹੈ, ਕਿਉਂਕਿ ਜਦੋਂ ਵੀ ਤੁਸੀਂ ਇੱਦਾਂ ਦੀ ਕੋਈ ਗੱਲ ਸੁਣਦੇ ਆ, ਜਿਸ ਬੰਦੇ ਦੇ ਉੱਤੇ ਇਹ ਇਲਜ਼ਾਮ ਹੋਣ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਕਰਾਈਆਂ ਹੋਣ, ਜਿਹਨੇ ਆਪਣੇ ਰਾਜ ਦੌਰਾਨ, ਆਪਣੇ ਕਾਲ ਦੌਰਾਨ ਸਿੱਖਾਂ ਦੇ ਉੱਤੇ ਅੰਨ੍ਹੀਆਂ ਗੋਲੀਆਂ ਚਲਾਈਆਂ ਹੋਣ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਹੋਵੇ, ਉਹਦੇ ਪਿਤਾ ਦੇ ਉੱਤੇ ਦੋਸ਼ ਹੋਣ, ਜਥੇਦਾਰ ਤੱਕ ਨੂੰ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਰਵਾਉਣ ਤੱਕ ਦੇ, ਤੇ ਹੋਰ ਕਈ ਕੁਛ ਕੀਤਾ ਹੋਵੇ ਜਿਨ੍ਹਾਂ ਨਾਲ ਕੌਮ ਬੜੀ ਲੰਬੇ ਸਮੇਂ ਤੋਂ ਇਹ ਚੀਜ਼ ਸੋਚਦੀ ਹੋਵੇ ਕਿ ਯਾਰ ਕਦੀ ਸਮਾਂ ਆਊਗਾ, ਕਦੀ ਸਾਡੇ ਨਾਲ ਵੀ ਇਨਸਾਫ ਹੋਊਗਾ। ਜਦੋਂ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਜਦੋਂ ਬੰਦਾ ਇੱਦਾਂ ਦੀ ਕੋਈ ਖਬਰ ਸੁਣਦਾ ਨਾ, ਇੱਕ ਵਾਰ ਤੈਨੂੰ ਲੱਗਦਾ ਕਿ ਰੱਬ ਦੇ ਘਰ ਜਿਹੜੀ ਹੈ ਦੇਰ ਹੈਗੀ ਆ, ਅੰਧੇਰ ਨਹੀਂ। ਮਗਰ ਹੁੰਦਾ ਕੀ ਹੈ, ਥੋੜ੍ਹੀ ਇਹਦੇ ਬਾਰੇ ਜਦੋਂ ਜਾਣਕਾਰੀ ਆਪਾਂ ਇਕੱਠੀ ਕਰਨੀ ਸ਼ੁਰੂ ਕਰਦੇ ਹਾਂ, ਭਾਈ ਨਾਰਾਇਣ ਸਿੰਘ ਚੌੜਾ ਜੀ ਦਾ ਜਦੋਂ ਨਾਂ ਵਿੱਚ ਆਉਂਦਾ, ਚੀਜ਼ਾਂ ਦੀ ਵੀਡੀਓ ਆਉਣ ਲੱਗ ਪੈਂਦੀਆਂ, ਸਾਰੀਆਂ ਚੀਜ਼ਾਂ ਦਿਖਣ ਲੱਗ ਪੈਂਦੀਆਂ, ਫਿਰ ਹੌਲੀ ਹੌਲੀ ਜਿਹੜੀਆਂ ਸਾਰੀਆਂ ਚੀਜ਼ਾਂ ਦੇ ਉੱਤੇ ਅਲੱਗ-ਅਲੱਗ ਤਰੀਕੇ ਦਾ ਜਿਹੜਾ ਲੋਕਾਂ ਵੱਲੋਂ ਮੈਸੇਜ ਜਿਹੜਾ ਉਹ ਦਿੱਤਾ ਜਾ ਰਿਹਾ। ਬਹੁਤਾ ਮੀਡੀਆ ਤੇ ਇਸ ਵੇਲੇ ਇਹੀ ਕੋਸ਼ਿਸ਼ ਕਰ ਰਿਹਾ ਕਿ ਨਾਰਾਇਣ ਸਿੰਘ ਚੌੜਾ ਜੀ ਨੂੰ ਅੱਤਵਾਦੀ ਕਰਕੇ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ, ਜਦ ਕਿ ਉਹਨਾਂ ਦੇ ਜਿਹੜੇ ਕੀਤੇ ਕੰਮ ਨੇ ਜਾਂ ਜਿਹੜੀਆਂ ਸੇਵਾਵਾਂ ਉਹ ਦੇ ਚੁੱਕੇ ਨੇ ਕੌਮ ਨੂੰ, ਜੇ ਬੰਦਿਆਂ ਨੂੰ ਪਤਾ ਹੋਵੇ ਕੌਮ ਹੁੰਦੀ ਕੀ ਹੈ, ਤੇ ਫਿਰ ਉਹ ਕਦੀ ਉਹ ਸਿੱਖ ਨਹੀਂ ਇੱਦਾਂ ਦਾ ਕਰ ਸਕਦਾ ਕਿ ਨਾਰਾਇਣ ਸਿੰਘ ਚੌੜਾ ਜੀ ਬਾਰੇ ਕੋਈ ਵੀ ਇੱਦਾਂ ਦੀ ਰਾਏ ਬਣਾ ਲਵੇ ਕਿ ਜਿਹੜੀ ਭਾਰਤੀ ਹਕੂਮਤ ਨੂੰ ਸੂਟ ਕਰਦੀ ਹੋਵੇ। ਹੁਣ ਮੈਂ ਨਾ ਇਸ ਵੀਡੀਓ ਦੇ ਰਾਹੀਂ ਪਹਿਲੇ ਤਾਂ ਨਾਰਾਇਣ ਸਿੰਘ ਚੌੜਾ ਜੀ ਬਾਰੇ ਕੁਝ ਦੱਸਣਾ ਚਾਹੁੰਦਾ, ਤਾਂ ਕਿ ਸਾਰਿਆਂ ਨੂੰ ਭਾਈ ਸਾਹਿਬ ਬਾਰੇ ਪਤਾ ਹੋਵੇ ਕਿ ਨਾਰਾਇਣ ਸਿੰਘ ਚੌੜਾ ਜੀ ਦਾ ਪਿਛੋਕੜ ਕੀ ਹੈ। ਜਦੋਂ ਮੈਂ ਜੰਮਿਆ ਵੀ ਨਹੀਂ ਸੀ ਨਾ, ਉਸ ਸਮੇਂ ਤੋਂ ਉਹ ਆਪਣੀ ਪੰਜਾਬ ਦੇ ਹੱਕਾਂ ਦੀ ਲੜਾਈ ਨੂੰ ਲੈ ਕੇ, ਸਿੱਖਾਂ ਦੀ ਲੜਾਈ ਨੂੰ ਲੈ ਕੇ ਉਹ ਯਤਨਸ਼ੀਲ ਨੇ।
81 82 ਵਿੱਚ ਤਾਂ ਉਹਨਾਂ ਦੀਆਂ ਜਥੇਬੰਦੀਆਂ ਦੇ ਨਾਮ ਰੱਖ ਕੇ ਉਹ ਸੇਵਾਵਾਂ ਕਰ ਰਹੇ ਹੋਏ ਨੇ। ਉਸ ਤੋਂ ਬਾਅਦ ਜਦੋਂ 1984 ਦਾ ਕਹਿਰ ਵਾਪਰਦਾ ਤੇ ਉਹ ਇੱਕ ਹਥਿਆਰਬੰਦ ਸੰਘਰਸ਼ ਵੀ ਲੜਦੇ। ਉਸ ਹਥਿਆਰਬੰਦ ਸੰਘਰਸ਼ ਨੂੰ ਲੜ ਕੇ ਜਿਹੜੀਆਂ ਉਹਨਾਂ ਨੇ ਪ੍ਰਾਪਤੀਆਂ ਕੀਤੀਆਂ ਨੇ, ਉਹਦੇ ਉੱਤੇ ਉਹਨਾਂ ਦੀਆਂ ਕਿਤਾਬਾਂ ਵੀ ਲਿਖੀਆਂ ਹੋਈਆਂ ਨੇ। ਨਰਾਇਣ ਸਿੰਘ ਚੌੜਾ ਜੀ ਨੇ ਆਪ ਇੱਕ ਬੜੇ ਵੱਡੇ ਲਿਖਾਰੀ ਨੇ। ਗੁਰੀਲਾ ਵਾਰ ਦੀ ਉਹਨਾਂ ਨੇ ਇੱਕ ਕਿਤਾਬ ਜਿਹੜੀ ਲਿਖੀ ਸੀਗੀ, ਉਹ ਬੜੀ ਪ੍ਰਸਿੱਧ ਸੀਗੀ। ਆਮ ਤੌਰ 'ਤੇ ਤਕਰੀਬਨ ਤਕਰੀਬਨ ਜਿਹੜੇ ਵੀ ਲੋਕ ਸੰਘਰਸ਼ ਨਾਲ ਜੁੜੇ, ਉਹਨਾਂ ਨੇ ਉਹ ਕਿਤਾਬ ਪੜ੍ਹੀ ਹੋਈ ਹੈ। ਅਤੇ ਜਿੱਥੇ ਗੱਲ ਕਰੀਏ ਉਹਨਾਂ ਦੀ ਉਮਰ ਦੀ, ਅੱਜ ਜਿੰਨੀ ਉਹਨਾਂ ਦੀ ਉਮਰ ਹੈ ਔਰ ਅੱਜ ਵੀ ਉਹ ਇਸ ਚੀਜ਼ ਦੇ ਲਈ ਸਰਗਰਮ ਨੇ, ਇਹ ਬਹੁਤ ਵੱਡੀ ਗੱਲ ਹੈ ਕਿ ਇਸ ਉਮਰ ਦੇ ਵਿੱਚ ਵੀ ਉਹਨਾਂ ਨੇ ਜਿਹੜਾ ਕੌਮ ਪ੍ਰਤੀ ਆਪਣਾ ਵਾਅਦਾ ਉਹਨੂੰ ਨਿਭਾਉਣ ਦੇ ਲਈ ਉਹਨਾਂ ਨੇ ਯਤਨ ਕੀਤਾ। ਚਾਹੇ ਉਹਦੇ ਲਈ ਸੁਖਬੀਰ ਬਾਦਲ ਜਿਹੜਾ ਕਹਿ ਲਓ ਉਹਦੀ ਹਜੇ ਵਧੀਆ ਆ, ਵਧੀ ਕਰਕੇ ਉਹ ਬਚ ਜਾਂਦਾ ਆ, ਜਾਂ ਕੀ ਮਾਹੌਲ ਉੱਧਰ ਬਣਿਆ ਉਸ ਵੇਲੇ, ਜਾਂ ਨਰੈਣ ਸਿੰਘ ਚੌੜਾ ਹੁਣਾਂ ਦੀ ਕੀ ਮਨਸ਼ਾ ਸੀਗੀ, ਇਹ ਤਾਂ ਹੁਣ ਉਹਨਾਂ ਨੂੰ ਅਸੀਂ ਪੁੱਛ ਕੇ ਜਾਣ ਕੇ ਬਿਹਤਰ ਦੱਸ ਸਕਦੇ। ਮਗਰ ਜੋ ਅੱਜ ਉੱਥੇ ਹੋਇਆ, ਉਹਦੇ ਪਿੱਛੇ ਇੱਕ ਵੱਡਾ ਕਾਰਨ ਇਹ ਲੱਗਦਾ ਹੈ ਕਿ ਜਿਹੜਾ ਤਾਂ 2 ਦਸੰਬਰ 2024 ਨੂੰ ਅਕਾਲ ਤਖਤ ਸਾਹਿਬ ਦੇ ਸਨਮੁਖ ਜਿਹੜੀ ਇਹ ਬਾਦਲ ਲਾਣੇ ਨੂੰ ਸਜ਼ਾਵਾਂ ਲੱਗੀਆਂ ਨੇ, ਜਿਹਨੂੰ ਉਹ ਸੇਵਾਵਾਂ ਦੇ ਨਾਮ 'ਤੇ ਕਰ ਰਹੇ ਨੇ, ਜਿਹੜੀਆਂ ਤਨਖਾਹ ਹੁੰਦੀ ਹੈ ਜਿਹੜੀ ਸਿੱਖ ਨੂੰ ਲੱਗਦੀ ਹੈ, ਉਹ ਕੌਮ ਇਸ ਤਰੀਕੇ ਨਾਲ ਮੜੀ ਕੌਮ 'ਤੇ ਮੜੀ ਨਹੀਂ ਜਾ ਸਕਦੀ ਸੀਗੀ। ਕੌਮ ਨੂੰ ਇੱਦਾਂ ਲੱਗਾ ਜਾਂ ਬਹੁਤਾਤ ਇਹ ਲੱਗਾ ਕਿ ਇਹ ਤਾਂ ਇੱਕ ਖਾਨਾ ਪੂਰਤੀ ਹੋ ਗਈ ਹੈ, ਖਾਨਾ ਪੂਰਤੀ ਕਰਕੇ ਇਹਨਾਂ ਨੇ ਇੱਕ ਤਰ੍ਹਾਂ ਨਾਲ ਪੱਲਾ ਝਾੜ ਦਿੱਤਾ ਅਤੇ ਹੁਣ ਬਾਦਲਾਂ ਨੂੰ ਲੱਗਦਾ ਹੋਣਾ ਕਿ ਸਾਡੇ ਕੀਤੇ ਜਿਹੜੇ ਗੁਨਾਹ ਨੇ, ਜਿਹੜੇ ਪਾਪ ਨੇ, ਉਹ ਹੁਣ ਸਾਡੀਆਂ ਸਜ਼ਾਵਾਂ ਤੋਂ ਬਾਅਦ ਪੂਰੇ ਹੋ ਜਾਣਗੇ। ਮਗਰ ਕੌਮ ਇੱਦਾਂ ਨਹੀਂ ਦੇਖਦੀ। ਹੁਣ ਕੌਮ ਦੀ ਆਵਾਜ਼ ਬਣ ਕੇ ਜਦੋਂ ਭਾਈ ਨਰਾਇਣ ਸਿੰਘ ਚੌੜਾ ਉੱਥੇ ਜਾਂਦੇ ਨੇ, ਜਦੋਂ ਉਹ ਉਹਨਾਂ ਨੂੰ ਗੋਲੀ ਮਾਰਦੇ ਨੇ, ਤੇ ਇਹ ਇੱਕ ਕੌਮ ਦੀ ਆਵਾਜ਼ ਹੈ ਜਿਹੜੀ ਕੌਮ ਇਹ ਚਾਹੁੰਦੀ ਹੈ ਕਿ ਉਸ ਬੰਦੇ ਦੀਆਂ ਜਿਹੜੀਆਂ ਗੁਨਾਹਾਂ ਦੀ ਸਜ਼ਾ ਜਿਹੜੀ ਉਹ ਮੌਤ ਤੋਂ ਘੱਟ ਨਹੀਂ ਹੈਗੀ ਹੈ। ਸੁਖਬੀਰ ਬਾਦਲ ਨੇ ਜੋ ਕੀਤਾ, ਜੇ ਉਹ ਕੋਈ ਹੋਰ ਇਨਸਾਨ ਹੁੰਦਾ ਕਿ ਕੌਮ ਉਹਨੂੰ ਇਸ ਤਰੀਕੇ ਦੀਆਂ ਸਜ਼ਾਵਾਂ ਦੇ ਦਿੰਦੀ? ਕਿ ਜਦੋਂ ਅਸੀਂ ਕੋਈ ਵੀ ਗੱਲ ਕਰਦੇ ਹਾਂ, ਜਦੋਂ ਅਸੀਂ ਆਪਣੇ ਤਖਤ 'ਤੇ ਬੈਠੇ ਬਾਦਲਾਂ ਦੇ ਬਣਾਏ ਜਥੇਦਾਰ ਦੇ ਖਿਲਾਫ ਕੋਈ ਗੱਲ ਕਰਦੇ ਹਾਂ, ਉਸ ਵੇਲੇ ਕਿ ਸਾਨੂੰ ਵੀ ਇਸ ਤਰੀਕੇ ਨਾਲ ਹੀ ਡੀਲ ਕੀਤਾ ਜਾਂਦਾ ਜਿੱਦਾਂ ਅੱਜ ਬਾਦਲ ਨੂੰ ਕੀਤਾ ਗਿਆ, ਜਾਂ ਜਿਹੜਾ ਬਾਦਲ ਦਾ ਲਾਣਾ ਉੱਥੇ ਬੈਠਾ ਸੀਗਾ, ਜਿੱਦਾਂ ਦੇ ਉਹਨਾਂ ਨੇ ਗੁਨਾਹ ਕਬੂਲੇ ਨੇ, ਕਿ ਉਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਇੱਦਾਂ ਹੀ ਫੈਸਲੇ ਸੁਣਾਏ ਜਾਣਗੇ? ਇੱਦਾਂ ਕਦੀ ਅਸੀਂ ਦੇਖਿਆ ਨਹੀਂ ਕਿਸੇ ਹੋਰ ਬੰਦੇ ਦੇ ਨਾਲ ਇੱਦਾਂ ਫੈਸਲੇ ਹੁੰਦੇ, ਅਸੀਂ ਧੱਕੇ ਹੁੰਦੇ ਹੀ ਵੇਖੇ ਨੇ।
ਮਗਰ ਕੀ ਕਰ ਸਕਦੇ ਆ, ਕਈ ਵਾਰੀ ਸਾਨੂੰ ਆਪਣੀ ਗੱਲ ਜਿਹੜੀ ਹੈ ਉਹਨੂੰ ਰੱਖਣ ਦੇ ਲਈ ਕੋਈ ਤਰੀਕਾ ਬਣਾਉਣਾ ਪੈਂਦਾ। ਹੁਣ ਜਦੋਂ ਬਾਦਲਾਂ ਨੂੰ ਉਹਨਾਂ ਦੀ ਤਾਕਤ ਦੇ ਦੌਰਾਨ ਵੱਡੇ ਵੱਡੇ ਅਹੁਦੇ ਦਿੱਤੇ ਗਏ, ਉਹਨਾਂ ਨੂੰ ਫਖਰੇ ਕੌਮ ਦਿੱਤਾ ਗਿਆ ਜਾਂ ਹੋਰ ਉਹਨਾਂ ਨੂੰ ਪੰਥਕ ਸਰਕਾਰ ਦਾ ਜਿਹੜਾ ਇੱਕ ਖਿਤਾਬ ਮਿਲਿਆ ਹੋਇਆ ਸੀਗਾ, ਉਹ ਪੰਥ ਨੂੰ ਤੇ ਨਾ ਮਨਜ਼ੂਰ ਸੀਗਾ ਨਾ। ਤੇ ਅੱਜ 2024 ਦੇ ਵਿੱਚ ਇਸ ਗੱਲ ਤੇ ਆ ਕੇ ਗੱਲ ਖੜ੍ਹੀ ਹੋ ਗਈ ਕਿ ਜਦੋਂ ਬਾਦਲਾਂ ਨੂੰ ਤਖਤਾਂ ਦੇ ਜਥੇਦਾਰ ਵੱਲੋਂ ਫੈਸਲਾ ਸੁਣਾਇਆ ਗਿਆ ਤੇ ਉਸ ਫੈਸਲੇ ਦੇ ਰੋਹ ਵਿੱਚੋਂ ਇੱਕ ਸਿੱਖ ਨੇ ਸੁਖਬੀਰ ਬਾਦਲ ਨੂੰ ਗੋਲੀ ਮਾਰੀ। ਤੇ ਜਦੋਂ ਇਸ ਚੀਜ਼ ਦਾ ਨੈਰੇਟਿਵ ਤੁਸੀਂ ਦੇਖਦੇ ਹੋ ਮੀਡੀਆ ਦੇ ਰਾਹੀਂ ਜਾਂ ਅੱਜ ਜੋ ਟੀਵੀ ਤੇ ਚੱਲ ਰਿਹਾ, ਉਹ ਇਹ ਦਿਖਾਉਣਾ ਚਾਹੁੰਦੇ ਆ ਕਿ ਇੱਕ ਪੁਰਾਣਾ ਖਾੜਕੂ, ਜਾਂ ਉਹ ਤੇ ਖਾੜਕੂ ਨਹੀਂ ਕਹਿੰਦੇ, ਉਹ ਤੇ ਅੱਤਵਾਦੀ ਕਹਿੰਦੇ ਸਿੱਧੇ ਤਰੀਕੇ ਨਾਲ, ਕਿ ਉਹ ਜਿਹੜਾ ਹੈਗਾ ਉਹ ਪੰਜਾਬ ਦਾ ਮਾਹੌਲ ਜਿਹੜਾ ਉਹਨੂੰ ਖਰਾਬ ਕਰਨਾ ਚਾਹੁੰਦਾ, ਪੰਜਾਬ ਦੇ ਲੋਕ ਡਰੇ ਹੋਏ ਨੇ। ਤੇ ਅਸੀਂ ਇਹ ਦੱਸਣਾ ਚਾਹੁੰਦੇ ਆ ਕਿ ਪੰਜਾਬ ਦੇ ਲੋਕ ਡਰੇ ਹੋਏ ਨਹੀਂ ਹੈਗੇ ਆ। ਜਿਹੜੇ ਲੋਕ ਡਰੇ ਹੋਏ ਹੋਣਗੇ ਉਹ ਪੰਜਾਬ ਦੇ ਨਹੀਂ ਹੋਣਗੇ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਪਹਿਲੇ ਇਹ ਜ਼ਰੂਰ ਪਤਾ ਹੋਊਗਾ ਕਿ ਪੰਜਾਬ ਦੇ ਨਾਲ ਬਾਦਲਾਂ ਨੇ ਕੀਤਾ ਕੀ। ਕਿ ਜੇ ਉਹਨਾਂ ਨੂੰ ਕੀਤਿਆਂ ਦਾ ਪਤਾ ਹੋਊਗਾ, ਫਿਰ ਉਹਨਾਂ ਨੂੰ ਸਜ਼ਾਵਾਂ ਦਾ ਵੀ ਪਤਾ ਹੋਊਗਾ ਕਿ ਜਿਹੜੀ ਉੱਥੇ 2 ਤਰੀਕ ਨੂੰ ਤਨਖਾਹਾਂ ਦੇ ਨਾਂ ਤੇ ਜਿਹੜੀਆਂ ਸਜ਼ਾਵਾਂ ਲਾਈਆਂ ਗਈਆਂ, ਉਹ ਕੀ ਉਹਨਾਂ ਦੇ ਕੀਤੇ ਗੁਨਾਹਾਂ ਦੇ ਬਰਾਬਰ ਸੀਗੀਆਂ। ਜਦੋਂ ਇਹ ਸਾਰਾ ਕੁਝ ਅਸੀਂ ਇੱਕ ਟੀਵੀ ਚੈਨਲ ਦੇ ਮਾਧਿਅਮ ਰਾਹੀਂ ਨਰੈਣ ਸਿੰਘ ਚੌੜਾ ਜੀ ਬਾਰੇ ਜਦੋਂ ਦੇਖ ਰਹੇ ਹਾਂ, ਤਾਂ ਸਾਡਾ ਵੀ ਫਰਜ਼ ਬਣਦਾ ਅਸੀਂ ਦੱਸ ਸਕੀਏ ਕਿ ਉਹ ਕੌਣ ਨੇ। ਉਹ ਇਕੱਲੇ ਇੱਕ ਹਥਿਆਰ ਦੇ ਨਾਲ ਲੜਨ ਵਾਲੇ ਨਹੀਂ, ਦੋ ਹਥਿਆਰਾਂ ਦੇ ਨਾਲ ਲੜਦੇ ਨੇ। ਉਹਨਾਂ ਨੇ AK-47 ਵੀ ਵੇਖੀਆਂ ਨੇ ਤੇ ਉਹਨਾਂ ਨੇ ਕਲਮ ਵੀ ਵੇਖੀ ਹੈ। ਜਦੋਂ ਭਾਰਤ ਦੇ ਵਿੱਚ ਇਹਨਾਂ ਚੀਜ਼ਾਂ ਦੀ ਲੋੜ ਸੀਗੀ, ਜਦੋਂ ਭਾਰਤ ਪੰਜਾਬ ਤੇ ਚੜ੍ਹ ਕੇ ਆਇਆ, 1984 ਦਾ ਹਮਲਾ ਹੋਇਆ ਤੇ 10 ਸਾਲ ਪੰਜਾਬ ਦੀ ਧਰਤੀ ਤੇ ਇੱਕ ਲੜਾਈ ਲੜੀ ਗਈ। ਜਦੋਂ ਨੌਜਵਾਨੀ ਜਿਹੜੀ ਆ ਉਹਦਾ ਕਤਲ ਹੋ ਰਿਹਾ ਸੀਗਾ, ਉਦੋਂ ਉਸ ਨੌਜਵਾਨੀ ਨੂੰ, ਉਸ ਪੰਜਾਬ ਦੇ ਲੋਕਾਂ ਨੂੰ ਬਚਾਉਣ ਦੇ ਲਈ, ਬਰਾਬਰ ਲੜਾਈ ਲੜਨ ਦੇ ਲਈ ਜਿਹੜੇ ਲੋਕਾਂ ਨੇ ਯਤਨ ਕੀਤਾ, ਜਿਨ੍ਹਾਂ ਦਾ ਕੌਮ ਦੇ ਉੱਤੇ ਬੜਾ ਵੱਡਾ ਅਹਿਸਾਨ ਆ, ਉਹਨਾਂ ਚੋਂ ਨਰੈਣ ਸਿੰਘ ਚੌੜਾ ਇੱਕ ਨੇ। ਮਗਰ ਹੁੰਦਾ ਕੀ ਹੈ, ਇਹਦਾ ਬਾਦਲਾਂ ਨੂੰ ਹੁਣ ਬੈਨੀਫਿਟ ਮਿਲਣਾ ਸ਼ੁਰੂ ਹੋ ਰਿਹਾ। ਬਾਦਲ ਸਿੰਪਥੀ, ਜਿਹੜੇ ਬਾਦਲ ਲਾਣਾ ਨੇ, ਸੋ ਕੋਲਡ ਬਾਦਲ ਨੇ ਜਿਹੜੇ, ਉਹ ਸਿੰਪਥੀ ਲੈਣਾ ਚਾਹੁੰਦੇ ਇਹਦੇ ਵਿੱਚੋਂ। ਸਵੇਰ ਦਾ ਕਈ ਮੈਸੇਜਾਂ ਦੇ ਵਿੱਚ, ਗਰੁੱਪਾਂ ਦੇ ਵਿੱਚ ਇਸ ਤਰੀਕੇ ਦੀਆਂ ਉਹਨਾਂ ਦੀਆਂ ਕੋਝੀਆਂ ਜਿਹੜੀਆਂ ਅਸੀਂ ਦੇਖ ਰਹੇ ਹਾਂ, ਡਾਇਲੋਗਸ ਦੇਖ ਰਹੇ ਹਾਂ, ਜਿਹੜਾ ਅਸੀਂ ਸਮਝਦੇ ਹਾਂ ਕਿ ਅੱਜ ਤੁਹਾਡੇ ਇਸ ਮੀਡੀਆ ਦੇ ਮਾਧਿਅਮ ਰਾਹੀਂ ਅਸੀਂ ਦੱਸ ਸਕੀਏ ਉਹਨਾਂ ਨੂੰ ਕਿ ਅਸਲ 'ਚ ਤੁਸੀਂ ਗਲਤ ਨਾਲ ਖੜ੍ਹੇ ਹੋ ਤੇ ਕੌਮ ਜਿਹੜੀ ਹੈ ਉਹ ਨਰੈਣ ਸਿੰਘ ਚੌੜਾ ਦੇ ਨਾਲ ਖੜ੍ਹੀ ਹੈ।
ਮੈਂ ਇੱਥੇ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ ਕਿ ਸਵੇਰੇ ਜਿਹੜਾ ਕਾਂਡ ਹੋਇਆ ਆ, ਟੂ ਬੀ ਵੈਰੀ ਪ੍ਰੀਸਾਈਜ਼, ਤੁਸੀਂ ਉਹਦੇ ਹਮਾਇਤ ਵਿੱਚ ਹੋ, ਹੱਕ ਦੇ ਵਿੱਚ ਹੋ ਜਾਂ ਉਹਦੇ ਵਿਪੱਖ 'ਚ ਹੋ?
ਦੇਖੋ, ਕੋਈ ਵੀ ਸਿੱਖ, ਦੁਨੀਆ ਦਾ ਕੋਈ ਵੀ ਸਿੱਖ ਹੋਵੇ, ਉਹ ਕਦੀ ਬਰਦਾਸ਼ਤ ਨਹੀਂ ਕਰੇਗਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਵਾਲੇ ਬੰਦੇ ਨੂੰ ਇੰਨੇ ਸੌਖੇ ਤਰੀਕੇ ਨਾਲ ਛੱਡਿਆ ਜਾਵੇ। ਉਹਦੀ ਹੋਏਗੀ ਕਿ ਇਹਨੂੰ ਵੱਡੀ ਤੋਂ ਵੱਡੀ ਸਜ਼ਾ ਮਿਲਣੀ ਚਾਹੀਦੀ ਹੈ। ਤੇ ਜਿਹਦੇ ਉੱਤੇ ਗੋਲੀ ਚੱਲੀ ਹੋਵੇ, ਮੈਨੂੰ ਲੱਗਦਾ ਕਿ ਉਹ ਵੀ ਸਜ਼ਾ ਜਿਹੜੀ ਹੈ ਉਹਦੇ ਲਈ ਘੱਟ ਹੈ, ਕਿਉਂਕਿ ਇੱਕ ਤਰ੍ਹਾਂ ਨਾਲ ਉਹਦੀ ਤੇ ਜਾਨ ਛੁੱਟ ਜਾਣੀ ਸੀਗੀ।
ਹੋਣਾ ਤੇ ਇਹ ਸੀਗਾ ਕਿ ਦੇਖੋ, ਉਹਨੇ ਹੁਣ ਜੇ ਮੇਰੇ ਵੱਸ ਹੋਵੇ, ਜੇ ਅਸੀਂ ਆਪਣੀ ਗੱਲ ਕਰੀਏ, ਅਸੀਂ ਇਹ ਚੀਜ਼ ਨੂੰ ਤੈਅ ਕਰਨਾ ਚਾਹੀਏ ਕਿ ਇਸ ਬੰਦੇ ਨੂੰ ਸਜ਼ਾਵਾਂ ਕਿੰਨੀਆਂ ਤੇ ਕਿੱਦਾਂ ਦੀ ਦਿੱਤੀਆਂ ਜਾਣ, ਤਾਂ ਕਿ ਇਹ ਚੀਜ਼ ਦਾ ਇੱਕ ਮੋਰਲ ਸੈੱਟ ਹੋ ਜਾਵੇ ਕਿ ਦੁਬਾਰਾ ਕੋਈ ਇੱਦਾਂ ਦੀ ਗੁਨਾਹ ਨਾ ਕਰੇ ਜਦੋਂ ਵੀ ਉਹ ਕੋਈ ਤਾਕਤ ਦੇ ਨਸ਼ੇ 'ਚ ਹੋਵੇ। ਜਦੋਂ ਸੁਖਬੀਰ ਬਾਦਲ ਦੀ ਗੱਲ ਹੁੰਦੀ ਹੈ ਜਾਂ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਹੁੰਦੀ ਹੈ, ਉਦੋਂ ਉਹਨਾਂ ਦੇ ਨਾਲ ਜਿਹੜੇ ਕਿੱਸੇ ਜੁੜੇ ਹੋਏ ਨੇ ਨਾ, ਉਹ ਤੁਹਾਨੂੰ ਬਿਹਤਰ ਸਿੱਖ ਦੱਸਣਗੇ, ਨਾ ਕਿ ਗੈਰ ਸਿੱਖ ਦੱਸਣਗੇ। ਜਿਹੜੀਆਂ ਗਲੀਆਂ ਨਾਲੀਆਂ ਦੀ ਸਿਆਸਤ ਹੁੰਦੀ ਹੈ ਨਾ, ਇਹ ਆਮ ਲੋਕਾਂ ਦੀ ਸਿਆਸਤ ਹੁੰਦੀ ਹੈ। ਅਸੀਂ ਆਪਣੀ ਖੇਤਰੀ ਪਾਰਟੀ ਜਿਹੜੀ ਸੀ, ਪੰਥਕ ਪਾਰਟੀ ਚੁਣੀ ਸੀ, ਕੋਈ aam admi party ਨਹੀਂ ਚੁਣੀ ਸੀਗੀ। ਮਗਰ ਹੋ ਕੀ ਰਿਹਾ ਕਿ ਸਾਡੇ ਪੰਜਾਬ ਦੇ ਵਿੱਚ ਜਦੋਂ ਆਪਣਿਆਂ ਨੇ ਸਾਡੇ ਨਾਲ ਇੱਦਾਂ ਦੇ ਵੱਡੇ ਵੱਡੇ ਪਾਪ ਕਰ ਦਿੱਤੇ, ਤੇ ਫਿਰ ਉਹਨਾਂ ਲੋਕਾਂ ਨੂੰ ਮੌਕਾ ਮਿਲਣਾ ਸ਼ੁਰੂ ਹੋ ਗਿਆ ਜਿਨ੍ਹਾਂ ਦਾ ਪੰਜਾਬ ਦੇ ਨਾਲ ਕੋਈ ਵਾਸਤਾ ਨਹੀਂ ਸੀਗਾ। ਅੱਜ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਹੋਰ ਕਈ ਲੜਾਈਆਂ ਲੜੀਆਂ ਜਾ ਰਹੀਆਂ ਨੇ, ਮਗਰ ਜਿਹੜੀ ਸਾਡੀ ਧਾਰਮਿਕ ਲੜਾਈ ਸੀਗੀ, ਉਹ ਉਹਦੇ ਫੈਸਲੇ ਤੱਕ ਸਾਡੇ ਪੰਜਾਬ ਦੇ ਲੋਕਾਂ ਨੇ, ਯਾਨੀ ਸਿੱਖਾਂ ਨੇ, ਕੋਈ ਆਪ ਪਹਿਲ ਕਦਮੀ ਨਹੀਂ ਕੀਤੀ। ਉਹਨਾਂ ਨੇ ਪਹਿਲੇ ਅਕਾਲ ਤਖਤ ਸਾਹਿਬ 'ਤੇ ਹੀ ਟੇਕ ਰੱਖੀ ਕਿ ਜਿਹੜਾ ਅਕਾਲ ਤਖਤ ਸਾਹਿਬ ਤੋਂ ਫੈਸਲਾ ਆਏਗਾ, ਪਹਿਲੇ ਉਸ ਫੈਸਲੇ ਨੂੰ ਦੇਖ ਲਈਏ, ਕਿਉਂਕਿ ਸਰਵੋੱਚ ਸਥਾਨ ਅਕਾਲ ਤਖਤ ਸਾਹਿਬ ਦਾ ਫੈਸਲਾ ਜਿਹੜਾ ਉਹ ਸਿੱਖਾਂ ਲਈ ਹਮੇਸ਼ਾ ਹੀ ਅਹਿਮੀਅਤ ਰੱਖੂਗਾ। ਉਸ ਤੋਂ ਵੱਡਾ ਫੈਸਲਾ ਜਾਂ ਉਸ ਤੋਂ ਸਰਵੋੱਚ ਗੱਲ ਅਸੀਂ ਆਪਣੇ ਮਨਾਂ ਦੇ ਉੱਤੇ ਕਦੀ ਖਿਆਲ ਵੀ ਨਹੀਂ ਲੈ ਕੇ ਆਉਂਦੇ ਇੱਦਾਂ ਦਾ।
ਪਰ ਐਤਕੀ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਫੈਸਲਾ ਸੁਣਾਇਆ ਗਿਆ ਤੇ ਉਹ ਫੈਸਲਾ ਫਿਰ ਕਿਸੇ ਲੇਖੇ ਨਹੀਂ ਲੱਗਿਆ, ਉਹਨੂੰ ਨਹੀਂ ਮੰਨਿਆ ਗਿਆ ਫਿਰ, ਪਰ ਨਰੈਣ ਸਿੰਘ ਚੌੜਾ ਉੱਥੇ ਚਲੇ ਗਏ ਤੇ ਉਹਨਾਂ ਨੇ ਬੰਦੂਕ ਚਲਾਤੀ।
ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਫੈਸਲੇ ਦੀ ਗੱਲ ਹੈ, ਉਹਨੂੰ ਜਿੱਦਾਂ ਬਾਦਲਾਂ ਨੇ ਮੈਨੂਪੂਲੇਟ ਕਰਕੇ ਆਪਣੇ ਤਰੀਕੇ ਨਾਲ ਜਿੱਦਾਂ ਉਹਨਾਂ ਨੇ ਮੈਨੇਜ ਕਰਕੇ ਕਰਾ ਲਿਆ, ਅਸੀਂ ਸਿਰਫ ਇਹ ਸਾਬਤ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਉੱਧਰੋਂ ਦੀ ਫੈਸਲਾ ਹੁੰਦਾ ਨਾ, ਉਹ ਕਰਵਾਇਆ ਜਾਂਦਾ, ਉਹ ਕੀਤਾ ਨਹੀਂ ਜਾਂਦਾ। ਇਸ ਕਰਕੇ ਅਸੀਂ ਪਹਿਲੇ ਉਹਨਾਂ ਨੂੰ ਮੌਕਾ ਦਿੰਦੇ ਹਾਂ ਤਾਂ ਕਿ ਸਾਡੇ 'ਤੇ ਉਂਗਲ ਨਾ ਉੱਠੇ ਕਿ ਅਸੀਂ ਆਪ ਹੁਦਰੀ ਕੀਤੀ ਤੇ ਉਹਨਾਂ ਨੂੰ ਮੌਕਾ ਨਹੀਂ ਦਿੱਤਾ, ਸ਼ਾਇਦ ਉਹਨਾਂ ਨੇ ਇਸ ਤੋਂ ਵਧੀਆ ਕੁਝ ਕਰ ਦੇਣਾ ਸੀਗਾ। ਹੁਣ ਤੇ ਇਹ ਫੈਸਲਾ ਸਾਰਿਆਂ ਦੇ ਸਾਹਮਣੇ ਆ ਗਿਆ ਸੀਗਾ। ਉਸ ਤੋਂ ਅਗਲੇ ਦਿਨ ਦੀ ਜਿਹੜੀ 2 ਤਰੀਕ ਨੂੰ ਇਹ ਫੈਸਲਾ ਸੁਣਾਇਆ ਜਾਂਦਾ, 3 ਤਰੀਕ ਤੋਂ ਆਪਣੀ ਸਜ਼ਾਵਾਂ ਪੂਰੀ ਕਰਨ ਆਉਂਦੇ ਨੇ ਤੇ 4 ਤਰੀਕ ਨੂੰ ਯਾਨੀ ਅੱਜ ਤੜਕੇ ਤੜਕੇ ਇਹ ਕੰਮ ਹੋ ਜਾਂਦਾ। ਹੁਣ ਹੁੰਦਾ ਕੀ ਹੈ, ਇਹ ਸਾਰਾ ਕੁਝ ਕਰਨ ਦੇ ਲਈ ਮਜਬੂਰ ਕੀਤਾ ਜਾਂਦਾ ਕੌਮ ਨੂੰ, ਤਾਂ ਕੌਮ ਕਰਦੀ ਹੈ। ਪਹਿਲੇ ਤਾਂ ਅਸੀਂ ਉਹਨਾਂ ਨੂੰ ਆਪਣੇ ਵੱਲੋਂ ਪੂਰੇ ਅਖਤਿਆਰ ਦਿੰਦੇ ਹਾਂ ਨਾ ਕਿ ਜਥੇਦਾਰ ਸਾਹਿਬ, ਤੁਸੀਂ ਇਹ ਫੈਸਲਾ ਵਧੀਆ ਢੰਗ ਨਾਲ ਕਰ ਦਿਓ ਤਾਂ ਕਿ ਸਾਡੇ ਮਨ 'ਤੇ ਨਾ ਬੋਝ ਰਹਿ ਜਾਵੇ ਕਿ ਅਸੀਂ ਇਸ ਸਥਾਨ ਤੋਂ ਇਸ ਤਰੀਕੇ ਦਾ ਵਧੀਆ ਫੈਸਲਾ ਨਹੀਂ ਕਰਾ ਸਕੇ। ਕੁਝ ਫੈਸਲੇ ਉਹਨਾਂ ਨੇ ਕੀਤੇ ਜਿਹੜੇ ਜਿਹੜੇ ਆਪਾਂ ਕੱਲ੍ਹ ਇੰਟਰਵਿਊ 'ਚ ਦੱਸੇ ਸੀਗੇ, ਉਹਦੇ ਨਾਲ ਕੁਝ ਬੰਦਿਆਂ ਨੂੰ ਰਾਹਤ ਹੋ ਸਕਦੀ ਹੈ, ਅਕਾਲੀਆਂ ਨੂੰ ਰਾਹਤ ਹੋ ਸਕਦੀ ਹੈ, ਅਕਾਲੀਆਂ ਨੂੰ ਗਰਾਊਂਡ ਤੋਂ ਉਤਰਨ ਦੇ ਲਈ ਗੱਲ ਮਿਲ ਸਕਦੀ ਹੈ, ਉਹ ਗਰਾਊਂਡ 'ਤੇ ਆ ਕੇ ਆਪਣੀ ਜਿਹੜੀ ਸਿੰਪਥੀ ਜਾਂ ਹੋਰ ਚੀਜ਼ਾਂ ਨੂੰ ਲੈ ਕੇ ਗੱਲਬਾਤ ਕਰ ਸਕਦੇ ਆ, ਜਾਂ ਅੱਜ ਹੋ ਵੀ ਰਿਹਾ ਜੋ ਅਸੀਂ ਦੇਖ ਹੀ ਰਹੇ ਹਾਂ।
ਮਗਰ ਉਹਨਾਂ ਲੋਕਾਂ ਦੇ ਉੱਤੇ ਮਨ ਤੇ ਜਰਾ ਰੱਤੀ ਭਰ ਵੀ ਬੋਝ ਨਹੀਂ ਹੈਗਾ ਅਕਾਲੀਆਂ ਦੇ ਉੱਤੇ ਕਿ ਇਹ ਉਹ ਬੰਦਾ ਆ ਜਿਹਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ ਹੈ, ਇਹ ਉਹ ਬੰਦਾ ਜਿਹਨੇ ਰਾਮ ਰਹੀਮ ਨੂੰ ਮਾਫੀਆਂ ਮੰਗਵਾ ਕੇ, ਮਾਫੀਆਂ ਬਿਨਾਂ ਮੰਗੇ ਮਾਫੀਆਂ ਦਿੱਤੀਆਂ ਨੇ, 90 ਲੱਖ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ਼ਤਿਹਾਰ ਛਪਵਾਏ ਨੇ। ਤੇ ਉਸ ਤੋਂ ਬਾਅਦ ਅੱਜ ਵੀ ਉਹ ਬੰਦਾ ਇਹ ਗੱਲ ਜਿਹੜਾ ਹੈਗਾ ਉਹ ਦਿਲੋਂ ਨਹੀਂ ਮੰਨਦਾ ਕਿ ਉਸਨੇ ਕੌਮ ਦੇ ਪ੍ਰਤੀ ਇੱਕ ਬੜਾ ਵੱਡਾ ਜਿਹੜਾ ਪਾਪ ਕੀਤਾ ਹੈ, ਕੌਮ ਦੀ ਪਿੱਠ 'ਚ ਛੁਰਾ ਮਾਰਿਆ ਆ, ਸਿੱਖ ਨੌਜਵਾਨੀ ਦਾ ਘਾਣ ਕੀਤਾ ਆ। ਅੱਜ ਵੀ ਸਿਰਫ ਰਾਜਨੀਤੀ 'ਚ ਵਾਪਸ ਆਉਣ ਦੇ ਲਈ ਸਾਰੇ ਪੈਂਤੜੇ ਬਣਾਏ ਜਾ ਰਹੇ ਆ।
ਉਹਨਾਂ ਨੇ ਤਾਂ ਸਾਰੀ ਸੰਗਤ ਦੇ ਸਾਹਮਣੇ ਕਬੂਲਿਆ ਕਿ ਠੀਕ ਹੈ, ਮੈਂ ਕੀਤਾ ਹੈ, ਮੈਂ ਮੰਨਦਾ ਹਾਂ ਮੈਂ ਕੀਤਾ। ਬਾਰ-ਬਾਰ ਉਹਨਾਂ ਨੂੰ ਪੁੱਛਿਆ ਗਿਆ ਹਾਂ ਜਾਂ ਨਾ ਚ ਬੋਲੋ, ਕਹਿੰਦੇ ਮੈਂ ਕੀਤਾ।
ਫਿਰ ਜਦੋਂ ਉਹਨੇ ਇਹ ਸਾਰੀਆਂ ਚੀਜ਼ਾਂ ਕਬੂਲੀਆਂ ਸੀ ਨਾ, ਉਸ ਵੇਲੇ ਲੋਕਾਂ ਦਾ ਜਿਹੜਾ ਉੱਥੇ ਪੂਰਾ ਸੰਗਤ ਦਾ ਜਿਹੜਾ ਉਸ ਵੇਲੇ ਹਜੂਮ ਸੀਗਾ, ਤੁਸੀਂ ਉਹਨਾਂ ਦੇ ਜੈਕਾਰਿਆਂ ਚੋਂ, ਉਹਨਾਂ ਦੀ ਆਵਾਜ਼ਾਂ ਚੋਂ ਤੁਸੀਂ ਇਹ ਚੀਜ਼ ਨੂੰ ਸੁਣਨ ਦੀ ਕੋਸ਼ਿਸ਼ ਜ਼ਰੂਰ ਕਰਿਓ ਕਿ ਕੌਮ ਇਹ ਗੱਲ ਉਸ ਜਦੋਂ ਉਹ ਚੀਜ਼ ਦਾ ਫੈਸਲਾ ਹੋ ਰਿਹਾ ਸੀਗਾ ਕਿ ਕੌਮ ਇਹ ਮੰਨਦੀ ਸੀ ਕਿ ਉਹ ਫੈਸਲਾ ਠੀਕ ਹੋ ਰਿਹਾ, ਕਿ ਕੌਮ ਉਸ ਵੇਲੇ ਇਹ ਨਹੀਂ ਚਾਹੁੰਦੀ ਸੀਗੀ ਕਿ ਇਹਨਾਂ ਨੂੰ ਪੰਥ ਚੋਂ ਛੇਕਿਆ ਜਾਵੇ, ਕਿ ਇਹ ਪੰਥ ਚੋਂ ਛੇਕਣ ਦੀ ਰਿਵਾਇਤ ਜਿਹੜੀ ਸਾਡੇ 'ਚ ਨਹੀਂ ਹੈਗੀ ਹੈ।
ਜੇ ਪੰਥ ਚੋਂ ਛੇਕ ਦਿੱਤਾ ਜਾਂਦਾ, ਜੇ ਇਦਾਂ ਹੋ ਜਾਂਦਾ ਤੇ ਫਿਰ ਅੱਜ ਨਰੈਣ ਸਿੰਘ ਚੌੜਾ ਫਿਰ ਗੋਲੀ ਨਾ ਚਲਾਉਂਦੇ?
ਜੇ ਪੰਥ ਚੋਂ ਛੇਕ ਦਿੱਤਾ ਜਾਂਦਾ ਤਾਂ ਉਸ ਤੋਂ ਬਾਅਦ ਨਰੈਣ ਸਿੰਘ ਚੌੜਾ ਜੀ ਦੇ ਇਸ ਗੋਲੀ ਚਲਾਉਣ ਦੇ ਨਾਲ ਅਕਾਲੀਆਂ ਨੂੰ ਇਹ ਨਹੀਂ ਰਹਿਣਾ ਸੀਗਾ ਕਿ ਸ਼ਾਇਦ ਉਹ ਜਿਹੜਾ ਨਰੈਣ ਸਿੰਘ ਚੌੜਾ ਜੀ ਵੱਲੋਂ ਬੰਦਾ ਅੱਜ ਜਿਹੜਾ ਮਾਰਨ ਦੀ ਕੋਸ਼ਿਸ਼ ਕੀਤੀ ਗਈ ਜਾਂ ਮਰ ਜਾਂਦਾ ਤੇ ਉਹ ਸਿੱਖ ਸੀਗਾ। ਹੁਣ ਗੱਲ ਇਹ ਹੁੰਦੀ ਹੈ ਕਿ ਜਿਹੜਾ ਆਪਣੇ ਆਪ ਨੂੰ ਇਹ ਮੰਨ ਕੇ ਬੈਠਾ ਉੱਥੇ ਕਿ ਮੈਂ ਆਪ ਜੀ ਦੀ ਗੁਰੂ ਮਹਾਰਾਜ ਦੀ ਸ਼ਰਨ 'ਚ ਆ ਕੇ ਬੈਠਾ ਹਾਂ ਤੇ ਜਿਹੜੀਆਂ ਮੈਨੂੰ ਸਜ਼ਾਵਾਂ ਲੱਗੀਆਂ ਨੇ ਉਹ ਮੈਂ ਦਿਲੋਂ ਨਿਭਾ ਰਿਹਾ, ਤੇ ਉਹਦੇ ਆਲੇ ਦੁਆਲੇ ਦਾ ਤੁਸੀਂ ਮਾਹੌਲ ਵੇਖੋਗੇ, ਆਲੇ ਦੁਆਲੇ ਦੇ ਮਾਹੌਲ ਦੇ ਵਿੱਚ ਉਹਨੂੰ ਸਿਕਿਉਰਿਟੀ ਮਿਲੀ ਹੋਈ ਹੈ। ਅਕਾਲੀਆਂ ਦੇ ਅਖੌਤੀ ਚੇਲੇ ਚਪਾਟਿਆਂ ਨੇ ਇਹ ਡਾਇਲੌਗ ਸੈੱਟ ਕੀਤਾ ਹੈ ਕਿ ਜੀ ਨਿਹੱਤੇ 'ਤੇ ਵਾਰ ਕਰ ਦਿੱਤਾ ਜੀ, ਇੱਕ ਉਸ ਵੇਲੇ ਵੀਲ ਚੇਅਰ 'ਤੇ ਬੈਠਾ ਹੈ ਜੀ ਉਹ, ਜਾਂ ਉਹਨਾਂ ਨੇ ਇੱਦਾਂ ਦੀਆਂ ਗੱਲਾਂ ਕਹਿਣੀ ਸ਼ੁਰੂ ਕੀਤੀਆਂ। ਜਦੋਂ ਜਿਸ ਬੰਦੇ ਨੂੰ ਸਿਕਿਉਰਿਟੀ ਮਿਲੀ ਹੋਈ ਹੈ, ਸਿਕਿਉਰਿਟੀ ਕੀ ਹੁੰਦਾ? ਜਦੋਂ ਮੈਂ ਬੇਫਿਕਰਾ ਕਿਸੇ ਨਾਲ ਗੱਲਬਾਤ ਕਰਨੀ ਹੋਵੇ ਤੇ ਮੇਰੇ ਕੋਲ ਮੇਰੀ ਸਿਕਿਉਰਿਟੀ ਹੋਵੇ, ਮੇਰਾ ਹਥਿਆਰ ਹੁੰਦਾ। ਤੇ ਨਰਾਇਣ ਸਿੰਘ ਚੌੜਾ ਕੋਈ ਇੱਦਾਂ ਦਾ ਬੰਦਾ ਨਹੀਂ ਹੈਗੇ ਆ ਜਿਹੜੇ ਕਦੀ ਉਹਨਾਂ ਨੇ ਹਥਿਆਰ ਨਹੀਂ ਵੇਖੇ। ਜਿਸ ਟਾਈਮ 'ਚ ਜਿਨ੍ਹਾਂ ਨੇ ਲੜਾਈਆਂ ਲੜੀਆਂ ਨੇ ਨਾ, ਉਸ ਟਾਈਮ ਇੰਡੀਅਨ ਆਰਮੀ ਨੂੰ ਵੀ ਉਹ ਪ੍ਰੈਕਟਿਸ ਨਹੀਂ ਸੀਗੀ ਜਿਸ ਟਾਈਮ ਦੇ ਵਿੱਚ ਉਹਨਾਂ ਨੇ ਲੜਾਈਆਂ ਲੜੀਆਂ ਨੇ। ਸੋ ਇਹ ਨਾ ਕਹੋ ਕਿ ਉਹਨਾਂ ਨੇ ਕਿਸੇ ਇੱਦਾਂ ਦੇ ਮਜ਼ਲੂਮ ਦੇ ਉੱਤੇ ਵਾਰ ਕੀਤਾ ਆ, ਕੋਈ ਮਜ਼ਲੂਮੀਅਤ 'ਤੇ ਵਾਰ ਨਹੀਂ ਹੈਗਾ। ਉਹ ਬਾਦਲ ਹੈ, ਬਾਦਲ ਜਿਸਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਹੈ। ਉਹ ਬਾਦਲ ਹੈਗਾ ਜਿਹਨੇ ਨਿਹੱਥੇ ਸਿੱਖਾਂ 'ਤੇ ਗੋਲੀਆਂ ਚਲਾਈਆਂ ਨੇ। ਉਹ ਨਿਹੱਥੇ ਸੀਗੇ, ਉਹਨਾਂ ਕੋਲ ਸਿਕਿਉਰਟੀਆਂ ਨਹੀਂ ਸੀਗੀਆਂ। ਤੁਹਾਡੇ ਕੋਲ ਸਿਕਿਉਰਟੀਆਂ ਵੀ ਸੀਗੀਆਂ, ਤੁਹਾਡੇ ਕੋਲ ਤੁਹਾਡੇ ਚੇਲੇ ਚਪਾਟੇ ਵੀ ਸੀਗੇ, ਤੁਹਾਡੇ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਢਾਂਚਾ ਵੀ ਸੀਗਾ, 100 ਤੋਂ ਵੱਧ ਬੰਦੇ ਖੜ੍ਹੇ ਆ ਇੱਕ ਦਰਬਾਰੀ ਦੇ ਨਾਲ ਸੇਵਾ ਕਰਵਾਉਣ ਲਈ। ਸੋ ਇਹ ਸਭ ਜਿਹੜੀ ਡਰਾਮੇਬਾਜ਼ੀਆਂ ਚੱਲ ਰਹੀਆਂ ਸੀਗੀਆਂ ਨਾ, ਉਹਦੇ ਕਰਕੇ ਹੀ ਸਿੱਖ ਨੂੰ ਲੱਗਾ ਕਿ ਇਹ ਤਮਾਸ਼ਾ ਬੰਦ ਕਰਨਾ। ਤੇ ਉਹ ਨਰਾਇਣ ਸਿੰਘ ਚੌੜਾ ਜੀ ਦੇ ਰੂਪ 'ਚ ਉੱਥੇ ਪਹੁੰਚਿਆ ਤੇ ਉਹਨਾਂ ਨੇ ਜਾ ਕੇ ਜੋ ਉਹਨਾਂ ਦੇ ਵੱਸ ਸੀ ਉਹਨਾਂ ਨੇ ਕੀਤਾ।
ਸੋ ਮੈਂ ਤਾਂ ਇਹੀ ਕਹੂੰਗਾ ਕਿ ਜਿਹੜੀ ਇਹਨਾਂ ਦੀ ਢਿੱਲ ਸੀਗੀ, ਜਥੇਦਾਰਾਂ ਦੀ ਜਿਹੜੀ ਢਿੱਲ ਸੀਗੀ, ਉਸ ਦਾ ਇਹ ਨਤੀਜਾ ਨਿਕਲਿਆ ਕਿ ਉਹਨਾਂ ਦੇ ਕੀਤੇ ਫੈਸਲਿਆਂ ਤੋਂ ਕੌਮ ਨਾਖੁਸ਼ ਸੀਗੀ ਤੇ ਅੱਜ ਸੁਖਬੀਰ ਬਾਦਲ ਦੇ ਉੱਤੇ ਗੋਲੀ ਚੱਲੀ।
ਚਲੋ ਤੁਸੀਂ ਕਹਿੰਦੇ ਹੋ ਉਹਨਾਂ ਨੇ ਜੋ ਕੀਤਾ ਉਹ ਕੀਤਾ, ਪਰ ਇੱਥੇ ਆ ਕੇ ਇੱਕ ਗੱਲ ਇਹ ਵੀ ਖੜਦੀ ਪਈ ਹੈ, ਇੱਕ ਰੋਸ ਇਹ ਵੀ ਜਾਗਦਾ ਪਿਆ ਕਿ ਉਹਨਾਂ ਨੇ ਜੋ ਕੀਤਾ ਉਹ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਕੀਤਾ। ਜਿਹੜੀ ਗੋਲੀ ਉੱਠ ਕੇ ਉੱਪਰ ਨੂੰ ਲੱਗੀ ਹੈ ਉਹ ਸ੍ਰੀ ਦਰਬਾਰ ਸਾਹਿਬ ਦੀ ਕੰਧ 'ਚ ਲੱਗੀ ਹੈ। ਕਹਿੰਦੇ ਇਹ ਵੀ ਬਰਾਬਰ ਦੀ ਬੇਅਦਬੀ ਹੋਈ ਹੈ।
ਜਿਹੜੀ ਬੇਅਦਬੀ ਦੀ ਗੱਲ ਕਰਦੇ ਨਾ, ਜਿਹਨਾਂ ਨੂੰ ਬੇਅਦਬੀ ਦਾ ਪਤਾ, ਇਹ ਅਕਾਲੀਆਂ ਦੇ ਉਸ ਟੱਟੂ ਲਾਣੇ ਨੂੰ ਮੈਂ ਕਹਿਣਾ ਚਾਹੁੰਦਾ ਆ, ਜਿਹੜੇ ਇਸ ਨੂੰ ਬੇਅਦਬੀ ਕਹਿ ਰਹੇ ਆ, ਉਹਨਾਂ ਦੇ ਆਕਾ ਸੁਖਬੀਰ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਬੇਅਦਬੀਆਂ ਦੇ ਦੋਸ਼ੀ ਵਿੱਚ ਉੱਥੇ ਖੜੇ ਸੀਗੇ, ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਨਾ ਕਰਾਈਆਂ ਨੇ, ਜਿਨ੍ਹਾਂ ਨੇ ਰਾਮ ਰਹੀਮ ਨੂੰ ਮਾਫੀਆਂ ਦਵਾਈਆਂ ਨੇ। ਤੇ ਤੁਹਾਡੇ ਕੋਲੋਂ ਅਸੀਂ ਨਹੀਂ ਜਾਣਨਾ ਚਾਹੁੰਦੇ ਕਿ ਬੇਅਦਬੀ ਕੀ ਹੁੰਦੀ ਹੈ। ਬੇਅਦਬੀ ਅਸੀਂ ਦੱਸਾਂਗੇ ਤੁਹਾਨੂੰ ਬੇਅਦਬੀ ਕੀ ਹੁੰਦੀ ਹੈ। ਮੱਸੇ ਰੰਗੜ ਦਾ ਸਿਰ ਕਿੱਥੇ ਲਾਹਿਆ ਸੀਗਾ, ਇਹ ਮੈਨੂੰ ਦੱਸ ਦੇਣ। ਸੋ ਇਹ ਲੋਕ ਨਾ ਸਾਨੂੰ ਦੱਸਣ ਕਿ ਬੇਅਦਬੀ ਕੀ ਹੁੰਦੀ ਹੈ। ਸਾਡੀ ਨਿਗਾਹ 'ਚ ਕੋਈ ਬੇਅਦਬੀ ਨਹੀਂ ਹੈਗੀ ਹੈ। ਹਥਿਆਰਾਂ ਦੇ ਨਾਲ ਸਾਡੇ ਪਿਓ ਨੇ ਸਾਨੂੰ ਆਉਣ ਨੂੰ ਕਿਹਾ ਹੈਗਾ ਗੁਰੂ ਦੇ ਸਨਮੁਖ। ਸੋ ਇਹ ਨਾ ਸਾਨੂੰ ਦੱਸਣ ਕਿ ਸਿੱਖੀ ਕੀ ਕਹਿੰਦੀ, ਅਸੀਂ ਦੱਸਾਂਗੇ ਸਿੱਖੀ ਕੀ ਕਹਿੰਦੀ ਹੈ।
ਭਾਈ ਸਾਹਿਬ, ਤਾਂ ਵੀ ਜਦੋਂ ਆਪਾਂ ਗੱਲ ਕਰਦੇ ਹਾਂ ਨਾ, ਜਦੋਂ ਸਜ਼ਾ ਸੁਣਾਈ ਗਈ, ਗੁਰੂ ਦੀ ਕਚਹਿਰੀ ਲੱਗੀ, ਸੰਗਤ ਮੌਜੂਦ ਸੀ, ਜਥੇਦਾਰ ਸਾਹਿਬਾਨ, ਇੱਕ ਨਾਮੀ ਰੁਤਬਾ, ਇੱਕ ਵੱਡਾ ਰੁਤਬਾ ਜਿਹੜਾ ਗੁਰੂ ਪਾਤਸ਼ਾਹ ਨੇ ਆਪ ਬਖਸ਼ਿਆ, ਉਹਨਾਂ ਨੇ ਉਹ ਫੈਸਲਾ ਸੁਣਾਇਆ, ਉਹਨਾਂ ਸਿੰਘ ਸਾਹਿਬਾਂ ਨੇ, ਪੰਜ ਸਿੰਘ ਸਾਹਿਬਾਂ ਨੇ ਰਲ ਕੇ ਫੈਸਲਾ ਸੁਣਾਇਆ। ਕਿ ਉਸ ਫੈਸਲੇ ਉੱਤੇ ਭੋਰਾ ਵੀ ਇਤਬਾਰ ਨਹੀਂ ਸੀਗਾ, ਉਹਦਾ ਮਾਣ ਨਹੀਂ ਸੀਗਾ ਕਿ ਆਪ ਹੀ ਜਾ ਕੇ ਕਿਹਾ ਕਿ ਮੈਂ ਹੀ ਜੱਜ ਬਣ ਜਾਵਾਂ, ਮੈਂ ਹੀ ਪ੍ਰੋਸੀਕਿਊਟਰ ਬਣ ਜਾਵਾਂ?
ਜਦੋਂ ਨਾ ਅਸੀਂ ਕਹਿੰਦੇ ਨਾ ਕਿ ਗੁਰੂ ਦੀ ਕਚਹਿਰੀ, ਅਸਲ 'ਚ ਨਾ ਗੁਰੂ ਦਾ ਤਾਂ ਦਰਬਾਰ ਹੁੰਦਾ, ਕਚਹਿਰੀ ਹੁੰਦੀ ਪੰਥ ਦੀ ਕਚਹਿਰੀ। ਤੇ ਪੰਥ ਦੀ ਕਚਹਿਰੀ 'ਚੋਂ ਜਦੋਂ ਪੰਥ ਨੂੰ ਇੱਕ ਪਾਸੇ ਕਰਕੇ ਬਾਦਲਾਂ ਦੇ ਬਣਾਏ ਜਥੇਦਾਰ ਆਪਣੇ ਤਰੀਕੇ ਨਾਲ ਹੀ ਸਾਰੀ ਸਕ੍ਰਿਪਟ ਪੜ੍ਹ ਦੇਣ ਤੇ ਆਪ ਹੀ ਉਹ ਫੈਸਲਾ ਕਰ ਦੇਣ ਜੋ ਉਹਨਾਂ ਨੂੰ ਠੀਕ ਲੱਗਦਾ, ਫਿਰ ਨਾ ਮੈਂ ਇਹ ਜ਼ਰੂਰ ਕਹਿੰਦਾ ਕਿ ਕਿਤੇ ਨਾ ਕਿਤੇ ਰੋਹ ਜ਼ਰੂਰ ਖੜਾ ਰਹਿੰਦਾ। ਹਾਂ, ਬਹੁਤਿਆਂ ਨੂੰ ਤਾਂ ਫਰਕ ਨਹੀਂ ਪੈਂਦਾ ਹੋਣਾ, ਬਟ ਜਿਨ੍ਹਾਂ ਨੂੰ ਫਰਕ ਪੈਂਦਾ ਨਾ, ਉਹਨਾਂ ਨੂੰ ਇੰਨਾ ਪੈਂਦਾ ਕਿ ਇਹ ਲੜਾਈ ਉਹਨਾਂ ਨੂੰ ਆਪਣੀ ਲੜਾਈ ਲੱਗਦੀ ਆ। ਮੈਂ ਨਰਾਇਣ ਸਿੰਘ ਚੌੜਾ ਉਹਨਾਂ ਨੂੰ ਨਾ ਨਿੱਜੀ ਤੌਰ ਤੇ ਵੀ ਜਾਣਦਾ ਤੇ ਇਹ ਚੀਜ਼ਾਂ ਮੈਂ ਜਾਣ ਸਕਦਾ, ਮੈਂ ਮਹਿਸੂਸ ਕਰ ਸਕਦਾ ਕਿ ਉਹ ਕੀ ਸੋਚ ਕੇ ਉੱਥੇ ਖੜੇ ਹੋਣਗੇ, ਕੀ ਸੋਚ ਕੇ ਉਹਨਾਂ ਨੇ ਕੀਤਾ ਹੋਊਗਾ। ਮੈਂ ਦੱਸ ਸਕਦਾ ਕਿ ਜਿੱਦਾਂ ਉਹਨਾਂ ਦੀ ਉਮਰ ਲਗਭਗ 80 ਸਾਲ ਦੇ ਨੇੜੇ ਆ ਤੇ ਅੱਜ ਵੀ ਉਹ ਜਿਸ ਚੀਜ਼ ਨੂੰ ਲੈ ਕੇ ਇੰਨਾ ਵੱਡਾ ਪਹਿਲ ਕਦਮੀ ਕਰਕੇ ਗਏ ਨੇ ਨਾ, ਉਹਨਾਂ ਨੇ ਨਾ ਇੱਕ ਤਰ੍ਹਾਂ ਨਾਲ ਨਾ ਮੈਸੇਜ ਹੀ ਸੈੱਟ ਕੀਤਾ ਆ ਕਿ ਦੇਖੋ ਅੱਜ ਵੀ ਲੋੜ ਪਈ ਤੇ ਕੌਣ ਖੜਾ, ਬਾਬੇ ਖੜੇ ਨੇ। ਸੋ ਜਿਹੜੀ ਜਥੇਦਾਰ ਉਹਨਾਂ ਦੀ ਗੱਲ ਹੈ ਨਾ, ਦੇਖੋ ਜਥੇਦਾਰ ਸਾਹਿਬ ਦਾ ਅਹੁਦਿਆਂ ਕਰਕੇ ਸਤਿਕਾਰ ਤੇ ਹੈਗਾ, ਮਗਰ ਜਿਹੜੇ ਉਹ ਸ਼ਾਨ ਸ਼ੌਕਤ ਜਾਂ ਜਿਹੜੀ ਸ਼ੋਹਰਤ 'ਚ ਉਹ ਪੈ ਗਏ ਨੇ ਨਾ, ਐਵੇਂ ਨਹੀਂ ਉਹਨਾਂ ਦੇ ਆਪਣੇ ਵਿੱਚੋਂ ਹੀ ਲੋਕਾਂ ਦੀ ਬਾਗੀ ਸੁਰ ਉੱਠਦੀ ਹੈਗੀ ਹੈ। ਮੈਂ ਇਹ ਮੰਨਦਾ ਕਿ ਅਸੀਂ ਜਿਹੜੀ ਵੀ ਗੱਲ ਕਰ ਰਹੇ ਹਾਂ ਨਾ, ਅਸੀਂ ਆਪਣਾ ਹੋਣ ਕਰਕੇ ਕਰ ਰਹੇ ਹਾਂ। ਅਸੀਂ ਉਹਨਾਂ ਨੂੰ ਆਪਣਾ ਹੀ ਮੰਨਦੇ, ਤਾਂ ਕਰਕੇ ਅਸੀਂ ਹਿਰਖ ਕਰਦੇ ਹਾਂ। ਜੇ ਬਗਾਨੇ ਹੋਣਗੇ ਤਾਂ ਫਿਰ ਤਾਂ ਅਸੀਂ ਨਿਬੇੜ ਹੀ ਲਾਂਗੇ।
ਫਿਰ ਆਪਣਿਆਂ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ।
ਬਿਲਕੁਲ, ਜੇ ਇਹ ਗੱਲ ਨੂੰ ਅਸੀਂ ਇਤਿਹਾਸ ਵਿੱਚੋਂ ਦੇਖਦੇ ਹੋਏ ਨਾ, ਇਤਿਹਾਸ ਦੇ ਚਸ਼ਮੇ 'ਚ ਵੇਖਦੇ ਹੋਈਏ, ਜਦੋਂ ਆਪਣੀ ਗੰਦੀ ਔਲਾਦ ਹੋਵੇ ਨਾ ਤੇ ਆਪਣੀ ਗੰਦੀ ਔਲਾਦ ਨੂੰ ਆਪ ਵੀ ਮਾਰਿਆ ਜਾਂਦਾ, ਇਤਿਹਾਸ ਵਿੱਚ ਇਹਦੇ ਪ੍ਰਮਾਣ ਨੇ।
ਮਗਰ ਕਿਉਂਕਿ ਜਿਹੜਾ ਇਹ ਗੁਨਾਹ ਕੀਤਾ ਆ, ਇਹਦੀ ਗੁਨਾਹ ਦੀ ਸਜ਼ਾ ਅਕਾਲ ਤਖਤ ਸਾਹਿਬ ਤੋਂ ਉਂਝ ਨਹੀਂ ਦਿੱਤੀ ਗਈ ਜਿੱਦਾਂ ਪੰਥ ਨੇ ਦੇਣੀ ਚਾਹੀਦੀ ਆ। ਹੁਣ ਇਦਾਂ ਦਾ ਪੰਥ ਵਿੱਚ ਕਦੀ ਕਿੱਸਾ ਹੋਇਆ ਵੀ ਨਹੀਂ ਨਾ।
ਹੁਣ ਭਾਈ ਸਾਹਿਬ, ਇਹ ਹੁਣ ਜੋ ਹੋਇਆ ਉਹ ਐਕਸਟਰੀਮ ਹੋ ਗਿਆ। ਹੁਣ ਤਾਂ ਚਲੋ ਗੋਲੀ ਚਲਾ ਹੀ ਦਿੱਤੀ ਗਈ ਨਾ, ਉਹ ਲੱਗੀ ਨਹੀਂ ਲੱਗੀ ਉਹ ਬਾਅਦ ਦੀ ਗੱਲ ਹੈ, ਪਰ ਚਾਹੀਦਾ ਕੀ ਸੀ, ਪੰਥ ਚਾਹੁੰਦਾ ਕੀ ਸੀ, ਇਹ ਵੀ ਇੱਕ ਵਾਰ ਕਲੀਅਰ ਕਰ ਦਿਓ।
ਪੰਥ ਇਹੀ ਚਾਹੁੰਦਾ ਸੀਗਾ ਕਿ ਇਹੋ ਜਿਹੇ ਬੰਦੇ ਨੂੰ ਮਰ ਜਾਣਾ ਚਾਹੀਦਾ। ਪੰਥ ਇਹੀ ਚਾਹੁੰਦਾ ਕਿ ਜਿਹੜੇ ਸੁਖਬੀਰ ਬਾਦਲ ਵਰਗੇ ਬੰਦੇ ਨੇ ਜਾਂ ਜਿਹੜਾ ਇਹ ਲਾਣਾ ਆ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਕਰਾਈਆਂ, ਜਿਨ੍ਹਾਂ ਦਾ ਗੁਰੂ ਪ੍ਰਤੀ ਜਰਾ ਵੀ ਭੈ ਨਹੀਂ ਹੈਗਾ, ਉਹ ਕੀ ਆਸਥਾ ਲੈ ਕੇ ਉਸ ਅੱਜ ਕਚਹਿਰੀ 'ਚ ਬੈਠੇ ਨੇ ਜਿੱਥੇ ਪੰਥ ਉਹਨਾਂ ਨੂੰ ਇਸ ਚੀਜ਼ ਦੀ ਸਜ਼ਾ ਲਾ ਰਿਹਾ, ਤੇ ਉਹ ਇਸ ਚੀਜ਼ ਦੀ ਸਜ਼ਾ ਨੂੰ ਸਜ਼ਾ ਮੰਨਦੇ ਹੋਣਗੇ। ਇੱਕ ਘੰਟੇ ਉਹਨੂੰ ਉੱਥੇ ਦਰਬਾਰੀ ਦੀ ਸੇਵਾ ਦਿੱਤੀ ਹੈ, ਇੱਕ ਘੰਟੇ ਉਹਨੂੰ ਭਾਂਡੇ ਮਾਂਜਣ ਦੀ ਸੇਵਾ ਦਿੱਤੀ ਹੈਗੀ ਹੈ, ਇੱਕ ਘੰਟੇ ਉਹਨੂੰ ਬਾਥਰੂਮ ਸਾਫ਼ ਕਰਨ ਦੀ ਸੇਵਾ ਦਿੱਤੀ ਹੈਗੀ ਹੈ। ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਚੋਰੀ ਕਰਕੇ ਜਿੱਥੇ ਦੱਬਿਆ ਸੀ ਨਾ, ਉੱਥੇ ਉਹਨਾਂ ਨੇ ਬਾਥਰੂਮ ਬਣਾਤਾ ਸੀ। ਤੁਹਾਨੂੰ ਪਤਾ ਹੋਣਾ ਚਾਹੀਦਾ ਇਸ ਬਾਰੇ, ਇਹ ਕੁਛ ਹੋਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ। ਤੇ ਇਹ ਆਪਣੇ ਆਪ ਨੂੰ ਕੀ ਸੋਚਦਾ, ਇਹ ਇਹੋ ਜਿਹੇ ਕੰਮ ਕਰਕੇ ਆਪਣੇ ਆਪ ਨੂੰ ਫਰਕ ਸਮਝਦਾ? ਇਹ ਬਾਦਲਾਂ ਦੇ ਜਿਹੜੇ ਟੱਟੂ ਨੇ, ਜਿਹੜੇ ਬਾਦਲਾਂ ਦੇ ਬਾਰੇ ਬੋਲਦੇ ਨੇ ਕਿ ਅੱਜ ਬਾਦਲ ਨੂੰ ਮਹਾਰਾਜ ਨੇ ਹੱਥ ਦੇ ਕੇ ਰੱਖ ਲਿਆ, ਕੀ ਪਤਾ ਉਹਨੇ ਰਗੜ ਰਗੜ ਕੇ ਮਰਨਾ ਹੋਵੇ, ਕੀ ਪਤਾ ਉਹਦੇ ਨਾਲ ਕੀ ਬੀਤਣੀ ਹੈਗੀ ਹੈ। ਜਿਸ ਹਿਸਾਬ ਦੇ ਨਾਲ ਇੰਨੀ ਪੱਧਰ ਦੇ ਉੱਤੇ ਬਾਦਲਾਂ ਦੇ ਬੰਦਿਆਂ ਦਾ ਦਿਮਾਗੀ ਪੱਧਰ ਇੰਨਾ ਨੀਵਾਂ ਹੋ ਗਿਆ ਨਾ, ਮੈਂ ਇਹ ਮੰਨਦਾ ਇਹਨਾਂ ਨੂੰ ਗੁਰੂ ਦਾ ਕੋਈ ਭੈ ਨਹੀਂ ਹੈਗਾ। ਗੁਰੂ ਦਾ ਭੈ ਨਹੀਂ ਹੈਗਾ ਤਾਂ ਪੰਥ ਦਾ ਤਾਂ ਆਪੇ ਨਹੀਂ ਹੋਣਾ। ਪੰਥ ਦੇ ਉਸ ਵੇਲੇ ਵੈਸੇ ਹੀ ਉਹਨਾਂ ਨੇ ਮਾਰ ਮਾਰ ਮੁਕਾਏ ਵਰਗੀ ਗੱਲ ਕੀਤੀ ਹੈ। ਸੋ ਮੈਂ ਇਹ ਮੰਨਦਾ ਆ ਕਿ ਜਿਨ੍ਹਾਂ ਦੀ ਜ਼ਮੀਰਾਂ ਜਾਗਦੀਆਂ ਨੇ ਨਾ, ਉਹ ਜ਼ਰੂਰ ਇਦਾਂ ਦੀ ਹੀ ਸੋਚ ਰੱਖਦੇ ਨੇ ਜਿੱਦਾਂ ਦੀ ਭਾਈ ਨਰੈਣ ਸਿੰਘ ਜੋੜੇ ਦੀ ਸੋਚ ਹੈ। ਹਾਂ, ਜ਼ਰੂਰ ਇਹ ਗੱਲ ਦਾ ਸਾਨੂੰ ਰਹੂਗਾ ਕਿ ਇਹ ਗੱਲ ਅਸੀਂ ਨੇਤਰੇ ਨਹੀਂ ਚਾੜ ਸਕੇ, ਇਹ ਗੱਲ ਸਿਖਰ ਨਹੀਂ ਲੱਗ ਸਕੀ, ਤੇ ਬਾਦਲ ਦੀ ਪਤਾ ਨਹੀਂ ਕਿਹੜੀ ਵਧੀਆ ਸੀਗੀ ਜਿਹੜਾ ਇਹ ਕੰਮ ਹੋ ਗਿਆ। ਤੇ ਬਾਕੀ ਮਹਾਰਾਜ ਜਾਣਦੇ ਆ। ਅੱਗੇ ਭਾਈ ਸਿੰਘ ਨਰੈਣ ਸਿੰਘ ਚੌੜਾ ਜੀ ਜਿਹੜੇ ਉਹਨਾਂ ਨੇ ਕਿਹੜਾ ਜੇਲ੍ਹਾਂ ਨਹੀਂ ਵੇਖੀਆਂ ਜਾਂ ਉਹਨਾਂ ਨੇ ਕਿਹੜਾ ਤਸ਼ੱਦਦ ਨਹੀਂ ਝੱਲੇ, ਉਹ ਇਹੋ ਇਹੋ ਜਿਹੀਆਂ ਤਸ਼ੱਦਦ ਵਾਲੀਆਂ ਡਿਗਰੀਆਂ ਜਿਹੜੀਆਂ ਥਰਡ ਡਿਗਰੀ ਜਾਂ ਫੋਰਥ, ਇਹ ਤੋਂ ਵੱਧ ਵੀ ਕੀ ਕੁਝ ਹੋ ਸਕਦਾ, ਉਹ ਤੱਕ ਦਾ ਲੈਵਲ ਉਹਨਾਂ ਨੇ ਹੰਢਾਇਆ ਹੋਇਆ।
ਅੱਛਾ, ਗੋਲੀ ਜੇ ਲੱਗ ਜਾਂਦੀ, ਮੈਂ ਇਹ ਵੀ ਗੱਲ ਕਰਨਾ ਚਾਹੁੰਦਾ, ਗੋਲੀ ਨਹੀਂ ਲੱਗੀ, ਗੋਲੀ ਉੱਪਰ ਨੂੰ ਜਾ ਕੇ ਦੀਵਾਰ 'ਚ ਲੱਗ ਗਈ, ਜੇ ਗੋਲੀ ਲੱਗ ਜਾਂਦੀ ਤੁਸੀਂ ਕੀ ਸਮਝਦੇ ਹੋ ਕਿ ਅਕਾਲੀ ਦਲ ਫਿਰ ਪਟਰੀ 'ਤੇ ਆ ਜਾਣਾ ਸੀਗਾ? ਫਿਰ ਜਿਹੜਾ ਸਾਰਾ ਪੰਥ ਆ, ਜਿਹੜੀ ਪੰਥ ਦੀ ਪੋਲੀਟੀਕਲ ਇਕਾਈ ਹੈ, ਉਹ ਪਟਰੀ 'ਤੇ ਆ ਜਾਣੀ ਸੀ?
ਦੇਖੋ, ਮੈਂ ਪਹਿਲੇ ਵੀ ਕਹਿ ਚੁੱਕਿਆ ਕਿ ਬਾਦਲਾਂ ਦੇ ਹੋਣ ਦੇ ਨਾਲ ਜਾਂ ਨਾ ਹੋਣ ਦੇ ਨਾਲ ਹੁਣ ਜਿਹੜਾ ਇਹ ਢਾਂਚਾ ਹੈ ਨਾ, ਇਹਨੇ ਇੱਕ ਵਾਰੀ ਭੰਗ ਹੋਣਾ ਹੀ ਹੋਣਾ। ਪੰਥਕ ਸਿਆਸਤ ਜਿਹੜੀ ਹੈ ਹੁਣ ਬਾਦਲਾਂ ਦੇ ਨਾਮ ਤੇ ਨਹੀਂ ਜਾਣੀ ਜਾਏਗੀ। ਇਹ ਪਾਰਟੀ ਦਾ ਕਿਸੇ ਨਾ ਕਿਸੇ ਤਰੀਕੇ ਨੇਪਰੇ ਚੜ੍ਹਨਾ ਜਾਂ ਨਿਬੇੜੇ ਹੋਣਾ ਇਹਨਾਂ ਦਾ ਬਹੁਤ ਨੇੜੇ ਹੀ ਹੈ।
ਤੇ ਇਹਨਾਂ ਚੀਜ਼ਾਂ ਤੋਂ ਹੀ ਹੁਣ ਤੁਸੀਂ ਦੇਖ ਲਓ ਕਿ ਅੱਜ ਗੱਲ ਇੱਥੇ ਖੜ੍ਹੀ ਹੈ ਕਿ ਇੱਕ ਪਾਸੇ ਤਾਂ ਸਾਰੀ ਕੌਮ ਇਹ ਚਾਹੁੰਦੀ ਹੈ ਕਿ ਬਾਦਲ ਮਰ ਜਾਵੇ, ਤੇ ਸਿਰਫ ਬਾਦਲ ਨੂੰ ਬਚਾਉਣ ਦੇ ਲਈ ਜਾਂ ਇੱਕ ਨੈਰੇਟਿਵ ਸੈੱਟ ਕਰਨ ਦੇ ਲਈ ਕੁਝ ਚੰਦ ਬੰਦੇ ਨੇ ਜਿਹੜੇ ਉਹ ਇਸ ਚੀਜ਼ ਨੂੰ ਸਾਬਤ ਕਰਨ 'ਚ ਲੱਗੇ ਹੋਏ ਨੇ ਕਿ ਇਹ ਪੰਜਾਬ ਦਾ ਜਿਹੜਾ ਮਾਹੌਲ ਹੈਗਾ ਉਹ ਅਲੱਗ ਤਰੀਕੇ ਦਾ ਜਿਹੜਾ ਮਾਹੌਲ ਲੈ ਰਿਹਾ ਜਾਂ ਇੱਕ ਕਹਿ ਲਓ ਖਾੜਕੂਵਾਦ ਦਾ ਮਾਹੌਲ ਲੈ ਰਿਹਾ। ਤੇ ਅੱਗੇ ਪਤਾ ਨਹੀਂ ਕਿੰਨੇ ਕੁ ਇਹਨਾਂ ਨੂੰ ਖਾੜਕੂਆਂ ਨੇ ਜਿਹੜੇ ਬੱਸਾਂ 'ਚੋਂ ਲਾਹ ਲਾ ਕੇ ਜਾਂ ਅੱਗੇ ਕਿੰਨੇ ਕੁ ਇਹਨਾਂ ਦੇ ਉੱਤੇ ਹਮਲੇ ਕੀਤੇ ਆ। ਇਸ ਚੀਜ਼ ਦਾ ਅਹਿਸਾਸ ਨਹੀਂ ਹੋ ਰਿਹਾ ਕਿ ਤੁਸੀਂ ਇੱਕ ਇੱਦਾਂ ਦਾ ਅਕਸ ਜਿਹੜਾ ਉਹਨੂੰ ਢਾਹ ਲਾ ਰਹੇ ਹੋ ਜਿਹੜੀ ਕੌਮ ਦੀ ਤਾਕਤ ਬਣ ਸਕਦਾ, ਜਿਹਨੇ ਕੌਮ ਨੂੰ ਜਿਹੜਾ ਹੈਗਾ ਇੱਕ ਦੁਬਾਰਾ ਚੇਤਨਤਾ ਜਗਾਉਣ ਦੇ ਲਈ ਲਿਖ ਕੇ ਵੀ ਤੇ ਲੜ ਕੇ ਵੀ ਦੋਨੋਂ ਚੀਜ਼ਾਂ ਨਾਲ ਉਹਨੇ ਕੋਸ਼ਿਸ਼ ਕਰਕੇ ਵੇਖ ਲਈ ਹੈ। ਤੁਸੀਂ ਉਸ ਚੀਜ਼ ਨੂੰ ਕਹਿ ਰਹੇ ਹੋ ਕਿ ਤੁਹਾਨੂੰ ਉਹਦੇ ਤੋਂ ਸ਼ਰਮਿੰਦਗੀ ਹੈ ਜਾਂ ਤੁਹਾਨੂੰ ਉਸ ਚੀਜ਼ ਤੋਂ ਆਸ ਨਹੀਂ ਸੀਗੀ। ਸੋ ਮੈਂ ਇਹੀ ਚਾਹੁੰਦਾ ਕਿ ਬਾਦਲਾਂ ਦੀ ਬੋਲੀ ਬੋਲਣਾ ਜਿਹੜਾ ਉਹ ਬੰਦ ਕੀਤੀ ਜਾਵੇ। ਬਾਦਲਾਂ ਨੇ ਬਹੁਤ ਨੁਕਸਾਨ ਕੀਤਾ ਪੰਜਾਬ ਦਾ, ਕੌਮ ਦਾ, ਤੇ ਬਾਦਲਾਂ ਨੂੰ ਹੁਣ ਕੋਈ ਬਰਦਾਸ਼ਤ ਨਹੀਂ ਕਰਦਾ। ਇਸ ਕਰਕੇ ਬਾਦਲ ਇਹ ਨਾ ਸਮਝਣ ਕਿ ਉਹਨਾਂ ਦੀ ਜਾਨ ਛੁੱਟਦੀ ਹੈਗੀ ਆ ਇਹੋ ਜਿਹੀਆਂ ਗੱਲਾਂ ਕਰਕੇ। ਨਰਾਇਣ ਸਿੰਘ ਚੌੜਾ ਜੋ ਕਰਕੇ ਗਏ ਨੇ, ਜੋ ਉਹਨਾਂ ਨੇ ਕੀਤਾ, ਜੋ ਉਹਨਾਂ ਦੇ ਵੱਸ ਸੀਗਾ, ਉਹਦੇ 'ਤੇ ਸਾਨੂੰ ਜ਼ਰਾ ਵੀ ਕੋਈ ਇਸ ਚੀਜ਼ ਦਾ ਗਿਲਾ ਨਹੀਂ ਹੈ। ਜੋ ਉਹਨਾਂ ਨੇ ਕੀਤਾ, ਉਹਨਾਂ ਦੇ ਜੋ ਵੱਸ ਸੀ, ਉਹ ਠੀਕ ਹੀ ਹੈ।
ਇਹ ਸਿਚੁਏਸ਼ਨ ਜਿਹੜੀ ਹੈ ਫਿਲਹਾਲ ਉਹ ਸਵੇਰ ਵਾਲੇ ਕਾਂਡ ਤੋਂ ਬਾਅਦ ਵੇਖਣ ਨੂੰ ਮਿਲੀ ਆ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਉਸ ਤੋਂ ਬਾਅਦ ਕਿਹੜੇ ਤੱਥ ਨਿਕਲ ਕੇ ਸਾਹਮਣੇ ਆਉਂਦੇ ਆ, ਉਹ ਵੀ ਵਿਚਾਰਨੇ ਬਹੁਤ ਜ਼ਰੂਰੀ ਹੈ। ਵਕਤ ਤੋਂ ਵਕਤ ਉਹ ਵੀ ਤੁਹਾਡੇ ਸਾਹਮਣੇ ਰੱਖਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ oneindiapunjabi ਤੇ।